ਇਦੋਂ ਜਿਵੇਂ ਬਾਰ-ਬਾਰ ਡਿੱਕੇ ਡਾਏ ਜਾਂਦੇ ਸੀਗੇ। ਤੋਂ ਫਿਰ ਕੇਜਰੀਵਾਲ ਸਾਹਿਬ ਨੇ ਕਿਹਾ ਵੀ ਉਸ ਕੋ ਕਿਉਂਕਿ ਜਿਹੜਾ ਕੰਮ ਤਾਂ ਚਲਾਉਣਾ ਹੀ ਹੈ ਸਰਕਾਰ ਦਾ ਚਲਾਉਣਾ ਉਹਨਾਂ ਨੇ ਉਸ ਕੋ ਪਾਸਿਓਂ। ਸਰ ਇੱਕ ਪੋਲਿਟਿਕਲ ਸਵਾਲ ਹੈ ਕਿ ਹੁਣ ਚੋਣੇ ਦਾ ਸੀਜ਼ਨ ਆ ਰਿਹਾ ਹੈ। ਕਿਉਂਕਿ ਫਿਰ ਪਿਛਲੀ ਵਾਰ ਵੀ ਜਿਹੜਾ ਪ੍ਰਾਲੀ ਦਾ ਮੁੱਦਾ ਬਹੁਤ ਛਾਇਆ ਰਿਹਾ ਤੇ ਇਸ ਵਾਰ ਆਪਾਂ ਕਿਵੇਂ ਹੱਲ ਕਰਾਂਗੇ? ਅਸੀਂ ਕਿਸਾਨ ਭਰਾਵਾਂ ਨਾਲ ਵੀ ਇਸੇ ਗੱਲ ਦਾ ਕਿ ਉਹਨਾਂ ਨਾਲ ਤਾਲਮੇਲ ਕਰਕੇ ਔਰ ਪਿਛਲੀ ਵਾਰ 350 ਕਰੋੜ ਦੇ ਜਿਹੜੇ ਮਸ਼ੀਨਰੀ ਦਿੱਤੀ ਗਈ ਸੀ ਐਤਕਿਉ 500 ਕਰੋੜ ਰੁਪਏ ਦੀ ਕੀਤੀ ਗਈ ਹੈ ਜਿਹਦੇ ਸਾਡੀ ਸੈਂਟਰ ਵੀ ਸਹਾਇਤਾ ਕਰਦਾ ਤੇ ਪੰਜਾਬ ਸਰਕਾਰ ਲੋਕਾਂ ਨੂੰ ਪੰਜਾਬ ਮਿਲੂ ਇਸ ਵਾਰ ਕੋਸ਼ਿਸ਼ ਕੀਤੀ ਜਾ ਰਹੀ ਹੈ ਤੋ ਮਿਲੂਗੀ ਜ਼ਰੂਰ ਅੱਗੇ ਨਾਲੋਂ ਪਿਛਲੇ ਸਾਲ ਨਾਲ ਪਿਛਲੇ ਸਾਲ ਘਟ ਸੀ ਉਸ ਨਾਲੋਂ ਐਤਕਿ ਹੋਰ ਚੰਗਾ ਰਿਜ਼ਲਟ ਬਣਾ ਕੇ ਬਦਲੀਆਂ ਕੋਸ਼ਿਸ਼ਾਂ ਉੱਤੇ ਜੋਗ ਰਹੀ ਹੈ ਸਰਕਾਰ ਨੇ ਪਰ ਬਹੁਤੇ ਕੰਮ ਜਾਬ ਨਹੀਂ ਹੋ ਜਾਣਗੇ ਜੀ ਜੋ ਜੋਰ ਲਾ ਕੇ ਕੋਸ਼ਿਸ਼ ਚੱਲੀ ਜਾਊਗੀ ਤੋ ਜ਼ਰੂਰ ਹੋਵਾਂ ਜਿਵੇਂ ਬਾਰ ਬਾਰ ਡਿੱਕੇ ਡਾਏ ਜਾਂਦੇ ਸੀਗੇ ਤੋ ਫਿਰ ਕੇਜਰੀਵਾਲ ਸਾਹਿਬ ਨੇ ਕਿਹਾ ਵੀ ਉਸ ਕੋ ਕਿਉਂਕਿ ਜਿਹੜਾ ਕੰਮ ਤਾਂ ਚਲਾਉਣਾ ਹੀ ਹੈ ਸਰਕਾਰ ਦਾ ਚਲਾਉਣਾ ਉਹਨਾਂ ਨੇ ਉਸ ਕੋ ਪਾਸੇ ਹੋ ਸਰ ਇੱਕ ਪੋਲੀਟਿਕਲ ਸਵਾਲ ਹੈ ਕਿ ਹੁਣ ਚੋਣੇ ਦਾ ਸੀਜ਼ਨ ਆ ਰਿਹਾ ਹੈ ਕਿਉਂਕਿ ਫਿਰ ਪਿਛਲੀ ਵਾਰ ਵੀ ਜਿਹੜਾ ਪ੍ਰਾਲੀ ਦਾ ਮੁੱਦਾ ਬਹੁਤ ਛਾਇਆ ਰਿਹਾ ਤੇ ਇਸ ਵਾਰ ਆਪਾਂ ਕਿਵੇਂ ਹੱਲ ਕਰਾਂਗੇ ਅਸੀਂ ਕਿਸਾਨ ਭਰਾਵਾਂ ਨਾਲ ਵੀ ਇਸੇ ਗੱਲ ਦਾ ਕਿ ਉਹਨਾਂ ਨਾਲ ਤਾਲਮੇਲ ਕਰਕੇ ਔਰ ਪਿਛਲੀ ਵਾਰ 350 ਕਰੋੜ ਦੇ ਜਿਹੜੇ ਮਸ਼ੀਨਰੀ ਦਿੱਤੀ ਗਈ ਸੀ ਕਿ ਉਹ 500 ਕਰੋੜ ਰੁਪਏ ਦੀ ਕੀਤੀ ਗਈ ਹੈ ਜਿੱਦੇ ਸਾਡੀ ਸੈਂਟਰ ਵੀ ਸਹਾਇਤਾ ਕਰਦਾ ਤੇ ਪੰਜਾਬ ਸਰਕਾਰ ਲੋਕਾਂ ਨੂੰ ਨਜਾਬ ਖਲੂ ਇਸ ਵਾਰ ਬਦਲੀਆਂ ਫਸਲਾਂ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਮਿਲੂਗੀ ਜ਼ਰੂਰ ਅੱਗੇ ਨਾਲੋਂ ਪਿਛਲੇ ਸਾਲ ਨਾਲੋਂ ਪਿਛਲੇ ਸਾਲ ਘਟ ਸੀ ਉਸ ਨਾਲੋਂ ਇਤਕੀ ਹੋਰ ਚੰਗਾ ਰਿਜ਼ਲਟ ਹੋਵੇਗਾ ਕਿ ਬਦਲੀਆਂ ਫਸਲਾਂ ਉੱਤੇ ਜੋਰ ਲਾਇਆ ਹੈ ਸਰਕਾਰ ਨੇ ਪਰ ਬਹੁਤੇ ਕੰਮ ਜਾਣੀ ਹੋਵੇਗਾ ਹੋ ਜਾਣਗੇ ਜੀ ਜੋ ਜੋਰ ਲਾ ਕੇ ਕੋਸ਼ਿਸ਼ ਚੱਲੀ ਜਾਊਗੀ ਤਾਂ ਜ਼ਰੂਰ ਹੋਵਾ ਜਿਵੇਂ ਬਾਰ ਬਾਰ ਡਿੱਕੇ ਡਾਏ ਜਾਂਦੇ ਸੀਗੇ ਤੋ ਫਿਰ ਕੇਜਰੀਵਾਲ ਸਾਹਿਬ ਨੇ ਕਿਹਾ ਵੀ ਉਸ ਕੋ ਕਿਉਂਕਿ ਜਿਹੜਾ ਕੰਮ ਤਾਂ ਚਲਾਉਣਾ ਹੀ ਹੈ ਸਰਕਾਰ ਦਾ ਚਲਾਉਣਾ ਉਹਨਾਂ ਨੇ ਉਸ ਤੋਂ ਪਾਸੇ ਹੋ ਸਰ ਇੱਕ ਪੋਲੀਟਿਕਲ ਸਵਾਲ ਹੈ ਕਿ ਹੁਣ ਚੋਣੇ ਦਾ ਸੀਜ਼ਨ ਆ ਰਿਹਾ ਹੈ ਕਿਉਂਕਿ ਫਿਰ ਪਿਛਲੀ ਵਾਰ ਵੀ ਜਿਹੜਾ ਪ੍ਰਾਲੀ ਦਾ ਮੁੱਦਾ ਬਹੁਤ ਛਾਇਆ ਰਿਹਾ ਤੇ ਇਸ ਵਾਰ ਆਪਾਂ ਕਿਵੇਂ ਹੱਲ ਕਰਾਂਗੇ ਅਸੀਂ ਕਿਸਾਨ ਭਰਾਵਾਂ ਨਾਲ ਵੀ ਇਸੇ ਗੱਲ ਦਾ ਕਿ ਉਹਨਾਂ ਨਾਲ ਤਾਲਮੇਲ ਕਰਕੇ ਔਰ ਪਿਛਲੀ ਵਾਰ 350 ਕਰੋੜ ਦੇ ਜਿਹੜੇ ਮਸ਼ੀਨਰੀ ਦਿੱਤੀ ਗਈ ਸੀ ਐਤਕਿਉ 500 ਕਰੋੜ ਰੁਪਏ ਦੀ ਦਿੱਤੀ ਗਈ ਹੈ ਜਿਹਦੇ ਸਾਡੀ ਸੈਂਟਰ ਵੀ ਸਹਾਇਤਾ ਕਰਦਾ ਤੇ ਪੰਜਾਬ ਸਰਕਾਰ ਲੋਕਾਂ ਨੂੰ ਨਜਾਬ ਖਲੂ ਇਸ ਵਾਰ ਬਦਲਵੇਂ ਫਸਲਾਂ ਕੋਸ਼ਿਸ਼ ਕੀਤੀ ਜਾ ਰਹੀ ਹੈ ਤੋ ਮਿਲੂਗੀ ਜ਼ਰੂਰ ਅੱਗੇ ਨਾਲੋਂ ਪਿਛਲੇ ਸਾਲ ਨਾਲੋਂ ਪਿਛਲੇ ਸਾਲ ਘਟ ਸੀ ਉਸ ਨਾਲੋਂ ਐਤਕਿ ਹੋਰ ਚੰਗਾ ਰਿਜ਼ਲਟ ਬੋਲੇਗਾ ਬਦਲਵੇਂ ਫਸਲਾਂ ਦੇ ਉੱਤੇ ਜੋਰ ਲਾਇਆ ਹੈ ਸਰਕਾਰ ਨੇ ਪਰ ਬਹੁਤੇ ਕੰਮ ਜਾਬ ਨਹੀਂ ਹੋਣਗੇ ਹੋ ਜਾਣਗੇ ਜੀ ਜਦੋਂ ਜ਼ੋਰ ਲਾ ਕੇ ਕੋਸ਼ਿਸ਼ ਚੱਲੀ ਜਾਊਗੀ ਤਾਂ ਜ਼ਰੂਰ ਹੋਵਾਂ ਬਿਲਕੁਲ ਜਿਵੇਂ ਬਾਰ-ਬਾਰ ਡਿੱਕੇ ਡਾਏ ਜਾਂਦੇ ਸੀਗੇ ਤੋ ਫਿਰ ਕੇਜਰੀਵਾਲ ਸਾਹਿਬ ਨੇ ਕਿਹਾ ਵੀ ਉਸ ਕੋ ਕਿਹੜਾ ਕੰਮ ਤਾਂ ਚਲਾਉਣਾ ਹੀ ਹੈ ਸਰਕਾਰ ਦਾ ਚਲਾਉਣਾ ਉਹਨਾਂ ਨੇ ਉਸ ਕੋ ਪਾਸੇ ਸਰ ਇੱਕ ਪੋਲੀਟਿਕਲ ਸਵਾਲ ਹੈ ਕਿ ਹੁਣ ਚੋਣੇ ਦਾ ਸੀਜ਼ਨ ਆ ਰਿਹਾ ਹੈ ਕਿਉਂਕਿ ਫਿਰ ਪਿਛਲੀ ਵਾਰ ਵੀ ਜਿਹੜਾ ਪਰਾਲੀ ਦਾ ਮੁੱਦਾ ਬਹੁਤ ਸ਼ਾਇਆ ਰਿਹਾ ਤੇ ਇਸ ਵਾਰ ਆਪਾਂ ਕਿਵੇਂ ਹੱਲ ਕਰਾਂਗੇ ਅਸੀਂ ਕਿਸਾਨ ਭਰਾਵਾਂ ਨਾਲ ਵੀ ਇਸੇ ਗੱਲ ਦਾ ਕਿ ਉਹਨਾਂ ਨਾਲ ਤਾਲਮੇਲ ਕਰਕੇ ਔਰ ਪਿਛਲੀ ਵਾਰ 350 ਕਰੋੜ ਦੇ ਜਿਹੜੇ ਮਸ਼ੀਨਰੀ ਦਿੱਤੀ ਗਈ ਸੀ ਐਤਕਿਉ 500 ਕਰੋੜ ਰੁਪਏ ਦੀ ਕੀਤੀ ਗਈ ਹੈ ਜਿਹਦੇ ਸਾਡੀ ਸੈਂਟਰ ਵੀ ਸਹਾਇਤਾ ਕਰਦਾ ਤੇ ਪੰਜਾਬ ਸਰਕਾਰ ਲੋਕਾਂ ਨੂੰ ਨਜਾਬ ਖਲੂ ਇਸ ਵਾਰ ਬਦਲੀਆਂ ਫਸਟਾਂ ਕੋਸ਼ਿਸ਼ ਕੀਤੀ ਜਾ ਰਹੀ ਹੈ ਤੋ ਮਿਲੂਗੀ ਜ਼ਰੂਰ ਅੱਗੇ ਨਾਲੋਂ ਪਿਛਲੇ ਸਾਲ ਨਾਲੋਂ ਪਿਛਲੇ ਸਾਲ ਘਟ ਸੀ ਉਸ ਨਾਲੋਂ ਐਤਕਿ ਹੋਰ ਚੰਗਾ ਰਿਜ਼ਲਟ ਬਦਲੀਆਂ ਫਸਟਾਂ ਉੱਤੇ ਜੋਗ ਰਹੀ ਸਰਕਾਰ ਨੇ ਪਰ ਬਹੁਤੇ ਕੰਮ ਜਆਬ ਨਹੀਂ ਹੋ ਜਾਣਗੇ ਜੀ ਜੋ ਜੋਰ ਲਾ ਕੇ ਕੋਸ਼ਿਸ਼ ਚੱਲੀ ਜਾਊਗੀ ਤੋ ਜ਼ਰੂਰ ਹੋਵਾਂਗਾ